ਬੋਧ ਜੀ ਮਾਨ ਵਾਲੀ ਗੱਲ ਹੈ ਜੀ ਪਹਿਲਾਂ ਉਹਦੇ ਮੈਨੂੰ ਇਹ ਕਹਿੰਦੇ ਕਿ ਮੈਂ ਬਪਾਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ ਮੈਂ ਹਿੰਮਤ ਨਹੀਂ ਹਾਰਨੀ ਠੀਕ ਆ ਤੇ ਪੂਰਾ ਮੈਂ ਕਿ ਆਪਣਾ ਤਨ ਮਨ ਤਨ ਦਾ ਪੂਰਾ ਜੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਪਰ ਬੱਚੀ ਨੇ ਉਦਾਂ ਹੀ 7 ਵਜੇਨ ਕਹਿ ਕੇ ਮਨ ਲਿਆ ਤੇ ਸੱਚੇ ਬਾਦਸ਼ਾਹ ਨੇ ਕਿਰਪਾ ਕਰਤੀ ਜੀ ਕ੍ਰੈਡਿਟ ਕਹਿੰਦੇ ਪਾਪਾ ਨੂੰ ਜਾਏਗਾ ਪਾਪਾ ਨੇ ਸਟੈਮਲਾ ਬੜਾ ਵਧਾਇਆ ਮੇਰਾ ਪਹਿਲਾਂ ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ ਜਿਨ੍ਹਾਂ ਨੇ ਹਿੰਮਤ ਦਿੱਤੀ ਇਹਦੇ ਪਾਪਾ ਨੂੰ ਵੀ ਤੇ ਬੱਚਿਆਂ ਨੂੰ ਵੀ ਤੇ ਸੱਚੇ ਬਾਦਸ਼ਾਹ ਦੇ ਪਹਿਲਾਂ ਜਾਏਗਾ ਜਿਹੜ ਸਕੂਲ ਪ੍ਰਿੰਸੀਪਲ ਸਾਹਿਬ ਤੇ ਵੀ ਆ ਜੀ ਸਾਰੇ ਸਟਾਫ ਤੇ ਜਿਹੜੇ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ ਤੇਰਾ ਨਾਮ ਲਿਖਾਉਣਾ ਤੇਰੇ ਪਾਪਾ ਇਹਨਾਂ ਕੁਝ ਕਰਦੇ ਆ ਉਹ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਦਿਖਾਈ ਤੇ ਬੱਚੀ ਨੇ ਕਰਕੇ ਦਿਖਾਇਆ ਜੀ ਕਿੰਨਾ ਸਮਾਂ ਲੱਗਾ ਫਿਰ ਇਹਨੂੰ ਬੱਚੀ ਨੂੰ ਪ੍ਰੈਕਟਿਸ ਕਰਾਉਂਦੇ ਆ ਕਿਉਂਕਿ ਬੱਚਿਆਂ ਵਾਸਤੇ ਬੜਾ ਔਖਾ ਦਸਵੇਰੇ ਔਖਾ ਜੀ ਸਮਾਂ ਐਕਚੁਅਲੀ ਇਹ ਭਲਾ ਕੀ ਆ ਜੇ ਸਵੇਰੇ ਆ ਘਰੇ ਆਪਣੀ ਰਸੀ ਡੱਬਦੀ ਸੀਗੀ ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜਰਾ ਦੌੜ ਭੱਜ ਕਰਾਈ ਇਹਦੀ ਉੱਥੇ ਇਹਦਾ ਜਾ ਕੇ ਇਸ ਟਾਈਮ ਨਾ ਵਧਾਇਆ ਜਾ ਕੇ ਦੇ ਬਾਸਕਟਬਾਲ ਖੇਡਉਂਦੇ ਰਹੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਹੈ ਤੇ ਸਾਡੇ ਮਤਲਬ ਕਿ ਇਹਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਣ ਸਪੋਰਟਸ 'ਚ ਗਿਆਨ ਇਹ ਸਾਡੀ ਬੱਚੀ ਨੇ ਮੇਰਾ ਸਟੇਟ ਖੇਡ ਕੇ ਸਾਡਾ ਮਾਣ ਵਧਾਇਆ ਵਾ ਤੇ ਤੇ ਪਾਪਾ ਨੂੰ ਵੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ ਔਰ ਸਕੂਲ ਪ੍ਰਿੰਸੀਪਲ ਤੇ ਇਹਦੀ ਟਰਨ ਟੀਚਰ ਜਿਹੜੇ ਨੇ ਕੈਮੀ मैम ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਉਹ ਕਹਿ ਰਹੀ ਸੀ ਪਹਿਲਾਂ ਕਿ ਬੱਚੀ ਤੇ ਡਰ ਗਈ ਹੈਗੀ ਬੱਚੀ ਦਾ ਨਾਮ ਜਦੋਂ ਲਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀ ਕਿ ਮੈਂ ਨਹੀਂ ਖੇਲਣਾ ਤੇ ਬਸੀ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਬਹੁਤ ਕੀਤਾ ਕਿ ਨਹੀਂ ਨਿਵੇਤਾ ਜੀ ਆਪ ਜੀ ਮੈਡਲ ਜਿੱਤ ਕੇ ਆਓਗੇ ਤੇ ਬੱਚੀ ਨੇ ਉਹਨਾਂ ਦਾ ਵੀ ਮਤਲਬ ਕਿ ਇੱਜ਼ਤ ਰੱਖੀ ਹੈ ਤੇ 골ਡ ਮੈਡਲ ਜਿੱਤ ਕੇ ਅੱਜ ਬੱਚੀ ਸਾਡੇ ਸਾਹਮਣੇ ਬੈਠੀ ਹੈ। ਅੱਛਾ ਸੁਣੀ ਜੀ ਬਹੁਤ ਸਾਰੇ ਮਾਵਾਬ ਨੇ ਜਿਹੜੇ ਅੱਜ ਵੀ ਧੀਾਂ ਨੂੰ ਚਾਰ ਦਿਵਾਰ ਦੇ ਕੀ ਫੀਲ ਕਰਦੇ ਉਹਨਾਂ ਮਾਵਾਬਾਂ। ਮੈਂ ਹੀ ਅਪੀਲ ਕਰਨਾ ਚਾਹਾਂਗੀ ਕਿ ਬੱਚੀਆਂ ਨੂੰ ਚਾਰ ਦਿਵਾਰੀ ਦੇ ਅੰਦਰ ਕੈਦ ਨਾ ਕਰੋ ਬੱਚੀਆਂ ਨੂੰ ਮੋਟੀਵੇਟ ਕਰੋ ਬੱਚੀਆਂ ਨੂੰ ਐਪਰੀਸ਼ੀਏਟ ਕਰੋ ਬੱਚੀਆਂ ਬਹੁਤ ਵੱਡੀਆਂ ਮੱਲਾ ਮਾਰ ਸਕਦੀਆਂ ਨੇ ਜੇ ਆਪਜੀ ਦਾ ਪੇਰੈਂਟਸ ਦਾ ਸਹਿਯੋਗ ਹੋਵੇਗਾ ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨੇ ਨਾ ਆਜ਼ਾਦ ਜਦੋਂ ਅਸੀਂ ਕਿਹੇ ਪੰਛੀ ਨੂੰ ਕਰਦੇ ਆ ਤੇ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ ਇਸੇ ਤਰ੍ਹਾਂ ਜਦ ਅਸੀਂ ਬੱਚੀਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਕਿਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ ਅੱਗੇ ਰਹਿਣਗੀਆਂ ਆਪਜੀ ਵੇਖਦੇ ਵੀ ਹੋ ਕਿ ਹਰ ਮੁਕਾਮ ਦੇ ਵਿੱਚ ਅੱਜ ਕੱਲ ਜਿਹੜੀਆਂ ਕੁੜੀਆਂ ਨੇ ਹਰ ਫੀਲਡ ਦੇ ਵਿੱਚ ਉਹ ਅੱਗੇ ਨੇ ਮੈਂ ਬਠਿੰਡੇ ਲੈਵਲ ਤੇ ਖੇਡ ਕੇ ਆਈਆਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਚ ਗਈ ਸੀ ਫਿਰ ਮੈਂ ਗਈ ਸੀ ਕਿ ਸਟੇਟ ਵਿੱਚ ਖੇਲਣ ਵਾਸਤੇ ਮੈਂ ਅੰਡਰ 14 ਦੇ ਕੁਡਿੰਗ ਐਟ ਅੰਡਰ 19 ਦੇ ਵਿੱਚ ਖੇਲ ਕੇ ਆਈ ਆ ਐਥਲੈਟਿਕ ਰਨਿੰਗ 4 400 ਮੀਟਰ ਰੇਸ ਤੇ ਇਹਦਾ ਕ੍ਰੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ ਜਿਨ੍ਹਾਂ ਨੇ ਕਿ ਬਹੁਤ ਰੇਸ ਰਸ ਲਵਾ ਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਮੇਰੀ ਕੈਮੀ ਮੈਮ ਦਾ ਜਿਨ੍ਹਾਂ ਨੇ ਇੰਨੀ ਜਤਾ ਜਰਮਨ ਡ੍ਰਿਲ ਲਵਾ ਲਵਾ ਕੇ ਮੇਰਾ ਸਟੈਮੀਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਮੈਂ ਅਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਅੱਛਾ ਬੱਚੇ ਜਿਸ ਸੀ ਨਾਲ ਤੁਸੀਂ ਸਸਰੇ ਖੇਡੇ ਹੋ ਤਾ ਉੱਥੇ ਕਿੰਨੇ ਕੁ ਬੱਚੇ ਸੀ ਟੋਟਲ ਉੱਥੇ ਤੇ ਟੋਟਲ ਬਹੁਤ ਸਾਰੇ ਬੱਚੇ ਸੀਗੇ ਪਰ ਹਰਡੇ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ ਤੁਹਾਨੂੰ ਉਮੀਦ ਹੈਗੀ ਸੀ ਕੋਈ ਕਿਰਨ ਹੈਗੀ ਸੀ ਉਮੀਦ ਦੀ ਮੈਂ ਜਿੱਤਾਂ ਨਾ ਨਹੀਂ ਉਮੀਦ ਨਹੀਂ ਸੀ ਪਰ ਫਿਰ ਵੀ ਆ ਗਈ ਫਸਟ 골ਡ ਮੈਡਲ ਆਇਆ ਕ੍ਰੈਡਿਟ ਗਿਨ ਮੈਡਮ ਨੂੰ ਤੇ ਆਪਾਂ ਨੂੰ ਕ੍ਰੈਡਿਟ ਪਹਿਲਾਂ ਤੇ ਪਾਪਾ ਨੂੰ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਵਾਈਆਂ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ 골ਡ ਮੈਡਲ ਲੈ ਕੇ ਆਣਾ ਜੋ ਮਰਜ਼ੀ ਹੋ ਜਾਏ ਮੈਂ ਕਿਹਾ ਠੀਕ ਅੱਛਾ ਫਿਰ ਕਿੱਦਾਂ ਜਾਂਦੇ ਨੇ ਜਦੋਂ ਤੁਹਾਡਾ ਨਾਮ ਉੱਥੇ ਲਿਖਿਆ ਗਿਆ ਕਿੱਦਾਂ ਲਿਖਿਆ ਗਿਆ ਤੁਹਾਨੂੰ ਪਤਾ ਸੀ ਕਿ ਐਥਲੈਟਿਕ ਤੇ ਨਾਮ ਲਿਖਿਆ ਮੇਰਾ ਨਹੀਂ ਉਹ ਪਿੱਛੋਂ ਕਿਹਾ ਸੀਗਾ ਕਿ ਇੰਨੀ ਕੁੜੀਆਂ ਨੇ ਤੇ ਸਰ ਨੇ ਐਦਾਂ ਹੀ ਮੇਰਾ ਨਾਮ ਪਾਤਾ ਤੇ ਮੈਮ ਨੇ ਕਿਹਾ ਕਿ ਤੇਰਾ ਨਾਮ ਹੈ ਮੈਂ ਬਹੁਤ ਜ਼ਿਆਦਾ ਡਰ ਗਈ ਫਿਰ ਮੈਂ ਪਾਪਾ ਨੂੰ ਆ ਕੇ ਦੱਸਿਆ ਪਾਪਾ ਕਹਿੰਦੇ ਕੁਛ ਨਹੀਂ ਹੁੰਦਾ ਤੂੰ ਪ੍ਰੈ ਫਿਰ ਮੈਂ ਹੌਲੀ ਹੌਲੀ ਪਰਫੈਕਟ ਹੋ ਗਈ ਤੇ ਫਿਰ ਮੈਂ 골ਡ ਮੈਡਲ ਲਾਇਆ ਪਾਪਾ ਨੇ ਕਿੰਨੀ ਕੀ ਪ੍ਰੈਕਟਿਸ ਕਰੀ ਜਿੰਨ ਤੱਕ ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਰੇਸਾਂ ਲਵਾਉਣੀਆਂ ਕਰਨੀਆਂ ਤੇ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਂ ਰਸਟਪਿਆ ਕਰਨੀ ਉੱਠ ਜਾਂਦੀ ਜਦੋਂ ਇਤਹਾਸ ਵਸਰੇ ਹਾਂਜੀ ਉੱਠ ਉੱਠ ਜਾਂਦੀ ਹੁੰਨੀ ਸੀ ਮੈਂ